ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਖਿਡੌਣਿਆਂ ਨਾਲ ਖੇਡਣ ਦੀ ਬਜਾਏ ਤੀਰ ਕਮਾਨ ਤੇ ਗੁਲੇਲ ਚਲਾਉਣ ਦਾ ਅਭਿਆਸ ਕਰਦੇ। ਗੁਰੂ ਗੋਬਿੰਦ ਸਿੰਘ ਜੀ ਜਿਸ ਹਵੇਲੀ ਵਿੱਚ ਰਹਿੰਦੇ ਸਨ, ਉਸ ਦੇ ਕੋਲ ਹੀ ਇੱਕ ਬੜਾ ਵੱਡਾ ਖੂਹ ਸੀ, ਜਿਸ ਦਾ ਪਾਣੀ ਬੜਾ ਸਾਫ਼ ਅਤੇ ਮਿੱਠਾ ਸੀ। ਉੱਥੇ ਗਵਾਂਢ ਵਿੱਚ ਰਹਿਣ ਵਾਲੀਆਂ ਔਰਤਾਂ ਅਤੇ ਮੁਟਿਆਰਾਂ ਕੱਚੇ ਘੜਿਆਂ ਵਿੱਚ ਉੱਥੋਂ ਪਾਣੀ ਲੈ ਕੇ ਜਾਂਦੀਆਂ ਸਨ। ਇੱਕ ਦਿਨ ਬਾਲ ਗੋਬਿੰਦ ਸਿੰਘ ਨੂੰ ਸ਼ਰਾਰਤ ਸੁੱਝੀ ਕਿ ਉਹ ਗੁਲੇਲ ਚੱਕ ਲਿਆਏ ਤੇ ਮਿੱਟੀ ਦੀਆਂ ਗੋਲੀਆਂ ਕੋਲ ਰੱਖੀਆਂ। ਜਦੋਂ ਉਹ ਔਰਤਾਂ ਪਾਣੀ ਲੈ ਕੇ ਜਾਣ ਲੱਗੀਆਂ ਤਾਂ ਬਾਲ ਗੋਬਿੰਦ ਸਿੰਘ ਜੀ ਨੇ ਆਪਣੀ ਗੁਲੇਲ ਦੇ ਨਾਲ ਤੌੜਿਆਂ ਤੇ ਨਿਸ਼ਾਨੇ ਲਾਉਣੇ ਸ਼ੁਰੂ ਕਰ ਦਿੱਤੇ। ਇੱਕ ਇੱਕ ਕਰ ਕਈ ਔਰਤਾਂ ਦੇ ਘੜੇ ਗੁਲੇਲ ਦੇ ਨਿਸ਼ਾਨਿਆਂ ਦੇ ਨਾਲ ਟੁੱਟ ਗਏ ਤੇ ਉਹ ਔਰਤਾਂ ਬਾਲ ਗੋਬਿੰਦ ਸਿੰਘ ਜੀ ਵੱਲ ਘੂਰਨ ਲੱਗੀਆਂ ਤੇ ਪਰ ਇਸ ਚੀਜ਼ ਵਿੱਚ ਬਾਲ ਗੋਬਿੰਦ ਸਿੰਘ ਜੀ ਨੂੰ ਬੜਾ ਆਨੰਦ ਆ ਰਿਹਾ ਸੀ। ਫਿਰ ਉਹ ਔਰਤਾਂ ਜਦੋਂ ਮਾਤਾ ਗੁਜਰੀ ਜੀ ਕੋਲ ਗਈਆਂ ਤਾਂ ਉਹਨਾਂ ਨੇ ਔਰਤਾਂ ਨੂੰ ਆਪਣੇ ਕੋਲੋਂ ਨਵੇਂ ਘੜੇ ਦੇ ਕੇ ਤੋਰ ਦਿੱਤਾ। ਪਤਾ ਨਹੀਂ ਇਸ ਗੱਲ ਵਿੱਚ ਬਾਲ ਗੋਬਿੰਦ ਸਿੰਘ ਨੂੰ ਕੀ ਆਨੰਦ ਆਉਂਦਾ ਸੀ। ਅਗਲੇ ਦਿਨ ਫਿਰ ਉਸੇ ਤਰ੍ਹਾਂ ਹੋਇਆ। ਬਾਲ ਗੋਬਿੰਦ ਸਿੰਘ ਜੀ ਨੇ ਗੁਲੇਲ ਦੇ ਨਿਸ਼ਾਨਿਆਂ ਦੇ ਨਾਲ ਘੜਿਆਂ ਤੇ ਨਿਸ਼ਾਨੇ ਲਾਉਣੇ ਸ਼ੁਰੂ ਕਰ ਦਿੱਤੇ ਤੇ ਵਿੱਚ ਦੀ ਮੋਹਰੀਆਂ ਕੱਢ ਦਿੱਤੀਆਂ। ਉਹ ਔਰਤਾਂ ਉਲਾਂਭਾ ਦੇਣ ਮਾਤਾ ਗੁਜਰੀ ਜੀ ਕੋਲ ਆਈਆਂ ਤਾਂ ਬਾਲ ਗੋਬਿੰਦ ਸਿੰਘ ਜੀ ਭੱਜ ਕੇ ਛੱਤ ਉੱਤੇ ਚੜ੍ਹ ਗਏ ਤੇ ਮਾਤਾ ਗੁਜਰੀ ਜੀ ਨੇ ਸਾਰੀਆਂ ਔਰਤਾਂ ਨੂੰ ਫਿਰ ਨਵੇਂ ਘੜੇ ਦੇ ਕੇ ਤੋਰ ਦਿੱਤਾ। ਤੇ ਜਦੋਂ ਔਰਤਾਂ ਜਾਣ ਲੱਗੀਆਂ ਤਾਂ ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਅੱਗੇ ਤੋਂ ਪਿੱਤਲ ਦੀਆਂ ਗਾਗਰਾਂ ਦੇ ਵਿੱਚ ਪਾਣੀ ਲੈਣ ਆਇਓ। ਤੇ ਮਾਤਾ ਗੁਜਰੀ ਜੀ ਬਾਲ ਗੋਬਿੰਦ ਜੀ ਕੋਲ ਗਏ ਉਹਨਾਂ ਨੂੰ ਸਮਝਾਉਣ ਤਾਂ ਬਾਲ ਗੋਬਿੰਦ ਜੀ ਮਾਤਾ ਗੁਜਰੀ ਜੀ ਦੇ ਮੋਢੇ ਦੇ ਨਾਲ ਸਿਰ ਲਾ ਕੇ ਸੌਂ ਗਏ। ਅਗਲੇ ਦਿਨ ਫਿਰ ਬਾਲ ਗੋਬਿੰਦ ਜੀ ਨੂੰ ਮਾਤਾ ਜੀ ਨੇ ਸਮਝਾਇਆ, ਪਰ ਬਾਲ ਗੋਬਿੰਦ ਜੀ ਕਿੱਥੇ ਸਮਝਣ ਵਾਲੇ ਸਨ, ਉਹਨਾਂ ਨੂੰ ਇਸ ਖੇਡ ਵਿੱਚ ਆਨੰਦ ਹੀ ਬਹੁਤ ਆ ਰਿਹਾ ਸੀ। ਮਾਤਾ ਗੁਜਰੀ ਜੀ ਦੇ ਕਹਿਣ ਤੇ ਅਗਲੇ ਦਿਨ ਉਹ ਔਰਤਾਂ ਅਤੇ ਮੁਟਿਆਰਾਂ ਪਿੱਤਲ ਦੀਆਂ ਗਾਗਰਾਂ ਲੈ ਕੇ ਖੂਹ ਤੇ ਪਾਣੀ ਲੈਣ ਆਈਆਂ ਤਾਂ ਇੱਕ ਔਰਤ ਨੇ ਬਾਲ ਗੋਬਿੰਦ ਜੀ ਵੱਲ ਘੂਰਦੇ ਹੋਏ ਕਿਹਾ, ਲੈ ਅੱਜ ਅਸੀਂ ਪਿੱਤਲ ਦੀਆਂ ਗਾਗਰਾਂ ਲੈ ਕੇ ਆਈਆਂ ਹਾਂ, ਦੇਖਦੇ ਹਾਂ ਤੂੰ ਇਹਨਾਂ ਨੂੰ ਕਿਵੇਂ ਤੋੜਦਾ ਹੈ, ਆਇਆ ਵੱਡਾ ਨਿਸ਼ਾਨੇਬਾਜ਼। ਗੁਰੂ ਗੋਬਿੰਦ ਸਿੰਘ ਜੀ ਦਾ ਚਿਹਰਾ ਇਹ ਗੱਲ ਸੁਣਦੇ ਲਾਲ ਹੋ ਗਿਆ ਤੇ ਜੋਸ਼ ਨਾਲ ਉਹ ਘਰ ਗਏ ਤੇ ਗੁਲੇਲ ਰੱਖ ਕੇ ਉੱਥੋਂ ਤੀਰ ਕਮਾਨ ਲੈ ਆਏ। ਤੀਰ ਕਮਾਨ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਉੱਥੇ ਛੱਤ ਉੱਪਰ ਬੈਠ ਗਏ ਤੇ ਜਿਵੇਂ ਹੀ ਔਰਤਾਂ ਦੇ ਮੁਟਿਆਰਾਂ ਪਿੱਤਲ ਦੇ ਗਾਗਰਾਂ ਦੇ ਵਿੱਚ ਪਾਣੀ ਲੈ ਕੇ ਵਾਪਸ ਜਾਣ ਲੱਗੀਆਂ ਤਾਂ ਬਾਲ ਗੋਬਿੰਦ ਜੀ ਨੇ ਉਸ ਤੀਰ ਕਮਾਨ ਦੇ ਨਾਲ ਜਾਂ ਨਿਸ਼ਾਨਾ ਲਾਇਆ। ਪਹਿਲਾ ਨਿਸ਼ਾਨਾ ਜਦੋਂ ਔਰਤ ਦੀ ਗਾਗਰ ਦੇ ਵਿੱਚ ਵੱਜਿਆ ਤਾਂ ਉਹ ਚੀਖ ਕੇ ਥੱਲੇ ਹੀ ਬੈਠ ਗਈ ਤੇ ਗਾਗਰ ਥੱਲੇ ਡਿੱਗ ਪਈ ਤੇ ਨਾਲ ਦੀ ਨਾਲ ਬਾਲ ਗੋਬਿੰਦ ਜੀ ਨੇ ਚਾਰ ਪੰਜ ਹੋਰ ਔਰਤਾਂ ਦੇ ਪਿੱਤਲ ਦੇ ਗਾਗਰਾਂ ਦੇ ਉੱਤੇ ਨਿਸ਼ਾਨੇ ਲਾ ਕੇ ਉਹਨਾਂ ਦੇ ਵਿੱਚ ਤੀਰ ਕਮਾਨ ਖਬੋ ਦਿੱਤੇ ਤੇ ਸਾਰੀਆਂ ਔਰਤਾਂ ਬੜੇ ਗੁੱਸੇ ਦੇ ਵਿੱਚ ਮਾਤਾ ਗੁਜਰੀ ਜੀ ਕੋਲ ਫਿਰ ਉਲਾਂਭਾ ਦੇਣ ਆਈਆਂ। ਤਾਂ ਮਾਤਾ ਗੁਜਰੀ ਜੀ ਉਹਨਾਂ ਨੂੰ ਵੇਖ ਕੇ ਮਹਿਸੂਸ ਕਰਨ ਲੱਗੇ ਕਿ ਅੱਜ ਫਿਰ ਇਹ ਲੱਗਦਾ ਉਲਾਂਭਾ ਲੈ ਕੇ ਆਈਆਂ ਹਨ। ਤਾਂ ਜਦੋਂ ਉਹਨਾਂ ਔਰਤਾਂ ਨੇ ਆਪਣੀ ਇਹ ਸਾਰੀ ਗੱਲ ਸੁਣਾਈ ਤਾਂ ਮਾਤਾ ਗੁਜਰੀ ਜੀ ਨੇ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਦਾ ਘਰ ਪੂਰ ਦਿੱਤਾ ਤੇ ਬਾਲ ਗੋਬਿੰਦ ਜੀ ਵੱਲ ਦੇਖਣ ਲੱਗੇ ਤਾਂ ਬਾਲ ਗੋਬਿੰਦ ਜੀ ਛੱਤਾਂ ਦੇ ਉੱਤੋਂ ਦੀ ਹੁੰਦੇ ਹੋਏ ਆਂਢ ਗੁਆਂਢ ਦੇ ਘਰਾਂ ਦੇ ਵਿੱਚ ਜਾ ਤੇ ਮਾਤਾ ਗੁਜਰੀ ਜੀ ਫਿਰ ਸੋਚਣ ਲੱਗੇ ਕਿ ਵਾਹਿਗੁਰੂ ਕਰੇ ਇਹ ਖੂਹ ਦਾ ਪਾਣੀ ਹੀ ਸਾਰਾ ਖਾਰਾ ਹੋ ਜਾਵੇ, ਨਾ ਇੱਥੇ ਕੋਈ ਪਾਣੀ ਭਰਨ ਆਵੇ ਤੇ ਨਾ ਸਾਨੂੰ ਨਿੱਤ ਦੇ ਉਲਾਂਭੇ ਮਿਲਣ। ਤੇ ਪਤਾ ਨਹੀਂ ਇਹ ਵਾਹਿਗੁਰੂ ਵੱਲੋਂ ਕੋਈ ਭਾਣਾ ਵਰਤ ਗਿਆ ਜਾਂ ਮਾਤਾ ਜੀ ਨੇ ਆਪ ਕੋਈ ਰਸਾਇਣਿਕ ਪਦਾਰਥ ਖੂਹ ਵਿੱਚ ਸਟਵਾ ਦਿੱਤਾ ਤੇ ਖੂਹ ਦਾ ਜਲ ਹੌਲੀ ਹੌਲੀ ਕੁਝ ਕੁ ਦਿਨਾਂ ਬਾਅਦ ਖਾਰਾ ਹੋ ਗਿਆ। ਸੋ ਸੰਗਤ ਜੀ, ਤੁਸੀਂ ਦੇਖਿਆ ਬਾਲ ਗੋਬਿੰਦ ਸਿੰਘ ਜੀ ਆਪਣੇ ਬਚਪਨ ਦੇ ਵਿੱਚ ਖਿਡੌਣਿਆਂ ਦੀ ਥਾਂ ਤੇ ਕਿਹੋ ਜਿਹੀਆਂ ਖੇਡਾਂ ਖੇਡਦੇ ਸਨ। ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਸੁਣਾਇਓ, ਇਤਿਹਾਸ ਤੋਂ ਜਾਣੂ ਕਰਾਇਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰਕੇ ਫੋਲੋ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।